ਅੱਜ ਤੋਂ ਬਦਲ ਰਹੇ ਨੇ Traffic Rules. ਅਗਰ ਤੁਸੀਂ ਵੀ ਕਰ ਦਿੱਤੀ ਇਹ ਗਲਤੀ ਤਾਂ Cancel ਹੋ ਜਾਏਗਾ ਤੁਹਾਡਾ ਡਰਾਈਵਿੰਗ ਲਾਇਸੈਂਸ। ਜਿਨ੍ਹਾਂ ਦੇ ਘਰ ਕਾਰਾਂ, ਮੋਟਰਸਾਈਕਲ ਨੇ, ਉਹ ਇਸ ਖਬਰ ਨੂੰ ਸੁਣ ਕੇ ਸ਼ੇਅਰ ਵੀ ਜ਼ਰੂਰ ਕਰਨ। ਜੀ ਹਾਂ, ਅਗਰ ਜੇਕਰ ਤੁਸੀਂ ਵੀ ਕਾਰ ਜਾਂ ਮੋਟਰਸਾਈਕਲ ਚਲਾਉਂਦੇ ਹੋ ਤਾਂ ਸਾਵਧਾਨ ਹੋ ਜਾਓ। ਇਸ ਨਵੇਂ ਵਿੱਤੀ ਸਾਲ ਤੋਂ ਟ੍ਰੈਫਿਕ ਨਿਯਮ ਹੋਰ ਜ਼ਿਆਦਾ ਸਖਤ ਹੋ ਗਏ ਨੇ। ਜੇਕਰ ਤੁਹਾਡੇ ਕੋਲ ਪਹਿਲਾਂ ਹੀ ਕੁਝ ਬਕਾਇਆ ਚਲਾਨ ਨੇ, ਤੁਸੀਂ ਅਜੇ ਤੱਕ ਉਹਨਾਂ ਦਾ ਭੁਗਤਾਨ ਨਹੀਂ ਕੀਤਾ, ਤਾਂ ਤੁਹਾਨੂੰ ਬਹੁਤ ਮਹਿੰਗਾ ਪੈ ਸਕਦਾ ਹੈ। ਨਵੇਂ ਨਿਯਮਾਂ ਦੇ ਤਹਿਤ ਤੁਹਾਡਾ ਡਰਾਈਵਿੰਗ ਲਾਇਸੈਂਸ ਵੀ ਜ਼ਬਤ ਕੀਤਾ ਜਾ ਸਕਦਾ ਹੈ। ਸਮੇਂ ਸਿਰ ਚਲਾਨ ਦੇ ਜੁਰਮਾਨੇ ਦੀ ਅਦਾਇਗੀ ਨਾ ਕਰਨ ਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਸਜ਼ਾ ਦੇਣ ਦੇ ਉਦੇਸ਼ ਦੇ ਨਾਲ ਸਰਕਾਰ ਨੇ ਇੱਕ ਨਵਾਂ ਸਖਤ ਹੱਲ ਪੇਸ਼ ਕੀਤਾ ਹੈ। ਜੇਕਰ ਤੁਹਾਡੇ ਕੋਲ ਪਿਛਲੇ ਤਿੰਨ ਮਹੀਨਿਆਂ ਤੋਂ ਈ ਚਲਾਨ ਦੀ ਰਕਮ ਬਕਾਇਆ ਹੈ ਜੋ ਤੁਸੀਂ ਅਦਾ ਨਹੀਂ ਕੀਤੀ ਹੈ, ਤਾਂ ਤੁਹਾਡਾ ਡਰਾਈਵਿੰਗ ਲਾਇਸੈਂਸ ਜਲਦੀ ਹੀ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੁਆਰਾ ਮੁਅੱਤਲ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਕੋਲ ਇੱਕ ਵਿੱਤੀ ਸਾਲ ਦੇ ਵਿੱਚ ਲਾਲ ਸਿਗਨਲ ਜੰਪ ਕਰਨ ਜਾਂ ਖਤਰਨਾਕ ਡਰਾਈਵਿੰਗ ਕਰਨ ਦੇ ਲਈ ਤਿੰਨ ਚਲਾਨ ਨੇ, ਤਾਂ ਤੁਹਾਡਾ ਲਾਇਸੈਂਸ ਘੱਟੋ ਘੱਟ ਤਿੰਨ ਮਹੀਨਿਆਂ ਦੇ ਲਈ ਜ਼ਬਤ ਕੀਤਾ ਜਾ ਸਕਦਾ ਹੈ। ਤਾਂ ਦੱਸ ਦਈਏ ਕਿ ਸਖਤ ਨਿਯਮ ਜਿਹੜੇ ਨੇ ਅੱਜ ਤੋਂ ਲਾਗੂ ਹੋ ਜਾਣਗੇ, ਤਾਂ ਜਿਸ ਤੋਂ ਬਾਅਦ ਤੁਸੀਂ ਅਗਰ ਅਜਿਹੀ ਕੋਈ ਗਲਤੀ ਕਰਦੇ ਹੋ ਤਾਂ ਤੁਹਾਨੂੰ ਜਿਹੜਾ ਉਹ ਡਰਾਈਵਿੰਗ ਲਾਇਸੈਂਸ ਜਿਹੜਾ ਤੁਹਾਡਾ Cancel ਕੀਤਾ ਜਾ ਸਕਦਾ ਹੈ। ਤੇ ਤੁਸੀਂ ਇਸ ਪੂਰੀ ਖਬਰ ਨੂੰ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਸਰਕਾਰ ਨੇ ਸਖਤ ਨਿਯਮ ਇਸ ਲਈ ਲਿਆਂਦਾ ਹੈ ਕਿਉਂਕਿ ਸਰਕਾਰ ਨੇ ਦੇਖਿਆ ਕਿ ਈ ਚਲਾਨ ਦੀ ਰਕਮ ਦਾ ਸਿਰਫ ਚਾਲੀ ਪ੍ਰਤੀਸ਼ਤ ਹੀ ਵਸੂਲਿਆ ਗਿਆ, ਤੇ ਸਖਤ ਕਾਨੂੰਨ ਨਾ ਸਿਰਫ ਤੁਹਾਡੇ ਡਰਾਈਵਿੰਗ ਲਾਇਸੈਂਸ ਨੂੰ ਖਤਰੇ ਵਿੱਚ ਪਾਉਣਗੇ, ਸਗੋਂ ਸੂਤਰਾਂ ਦਾ ਕਹਿਣਾ ਕਿ ਸਰਕਾਰ ਇੱਕ ਰਣਨੀਤੀ ਤਿਆਰ ਕਰ ਰਹੀ ਹੈ ਜਿਸ ਦੇ ਵਿੱਚ ਪਿਛਲੇ ਵਿੱਤੀ ਸਾਲ ਤੋਂ ਘੱਟ ਤੋਂ ਘੱਟ ਦੋ ਲੰਬਿਤ ਚਲਾਨ ਹੋਣ ਤੇ ਵੱਧ ਬੀਮਾ ਪ੍ਰੀਮੀਅਮ ਜੋੜਨ ਦੀ ਯੋਜਨਾ ਹੈ। ਹੁਣ ਕੁਝ ਵਾਹਨ ਮਾਲਕਾਂ ਨੇ ਦੇਰੀ ਦੇ ਨਾਲ ਅਲਰਟ ਜਾਂ ਗਲਤ ਚਲਾਨ ਕਾਰਨ ਜੁਰਮਾਨਾ ਨਹੀਂ ਭਰਿਆ। ਅਜਿਹੇ ਮਾਮਲਿਆਂ ਦੇ ਲਈ ਸਰਕਾਰ ਇੱਕ ਵਿਆਪਕ ਸਟੈਂਡਰਡ ਆਪਰੇਟਿੰਗ ਪ੍ਰਕਿਰਿਆ ਲਿਆਉਣ ਦੀ ਯੋਜਨਾ ਬਣਾ ਰਹੀ ਹੈ, ਜਿਸ ਦੇ ਵਿੱਚ ਕੈਮਰਿਆਂ ਦੇ ਲਈ ਘੱਟੋ-ਘੱਟ ਵਿਸ਼ੇਸ਼ਤਾਵਾਂ ਤੇ ਵਾਹਨ ਮਾਲਕਾਂ ਜਾਂ ਡਰਾਈਵਰਾਂ ਨੂੰ ਹਰ ਮਹੀਨੇ ਬਕਾਇਆ ਚਲਾਨਾਂ ਬਾਰੇ ਚੇਤਾਵਨੀਆਂ ਭੇਜਣਾ ਸ਼ਾਮਿਲ ਹੈ, ਤੇ ਜਦੋਂ ਤੱਕ ਭੁਗਤਾਨ ਨਹੀਂ ਕੀਤਾ ਜਾਂਦਾ। ਸੋ ਰਿਕਵਰੀ ਦਰਾਂ ਵੀ ਵੱਖੋ-ਵੱਖ ਸੂਬਿਆਂ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦਿੱਲੀ ਦੇ ਵਿੱਚ ਇਹ ਰਿਕਵਰੀ ਦਰ ਚਲਾਨਾਂ ਦੀ ਸਭ ਤੋਂ ਘੱਟ ਨਜ਼ਰ ਆਈ ਹੈ। ਅੱਜ ਤੋਂ ਬਦਲ ਰਹੇ ਨੇ Traffic Rules. ਅਗਰ ਤੁਸੀਂ ਵੀ ਕਰ ਦਿੱਤੀ ਇਹ ਗਲਤੀ ਤਾਂ Cancel ਹੋ ਜਾਏਗਾ ਤੁਹਾਡਾ ਡਰਾਈਵਿੰਗ ਲਾਇਸੈਂਸ। ਜਿਨ੍ਹਾਂ ਦੇ ਘਰ ਕਾਰਾਂ, ਮੋਟਰਸਾਈਕਲ ਨੇ, ਉਹ ਇਸ ਖਬਰ ਨੂੰ ਸੁਣ ਕੇ ਸ਼ੇਅਰ ਵੀ ਜ਼ਰੂਰ ਕਰਨ। ਜੀ ਹਾਂ, ਅਗਰ ਜੇਕਰ ਤੁਸੀਂ ਵੀ ਕਾਰ ਜਾਂ ਮੋਟਰਸਾਈਕਲ ਚਲਾਉਂਦੇ ਹੋ ਤਾਂ ਸਾਵਧਾਨ ਹੋ ਜਾਓ। ਇਸ ਨਵੇਂ ਵਿੱਤੀ ਸਾਲ ਤੋਂ ਟ੍ਰੈਫਿਕ ਨਿਯਮ ਹੋਰ ਜ਼ਿਆਦਾ ਸਖਤ ਹੋ ਗਏ ਨੇ। ਜੇਕਰ ਤੁਹਾਡੇ ਕੋਲ ਪਹਿਲਾਂ ਹੀ ਕੁਝ ਬਕਾਇਆ ਚਲਾਨ ਨੇ, ਤੁਸੀਂ ਅਜੇ ਤੱਕ ਉਹਨਾਂ ਦਾ ਭੁਗਤਾਨ ਨਹੀਂ ਕੀਤਾ, ਤਾਂ ਤੁਹਾਨੂੰ ਬਹੁਤ ਮਹਿੰਗਾ ਪੈ ਸਕਦਾ ਹੈ। ਨਵੇਂ ਨਿਯਮਾਂ ਦੇ ਤਹਿਤ ਤੁਹਾਡਾ ਡਰਾਈਵਿੰਗ ਲਾਇਸੈਂਸ ਵੀ ਜ਼ਬਤ ਕੀਤਾ ਜਾ ਸਕਦਾ ਹੈ। ਸਮੇਂ ਸਿਰ ਚਲਾਨ ਦੇ ਜੁਰਮਾਨੇ ਦੀ ਅਦਾਇਗੀ ਨਾ ਕਰਨ ਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਸਜ਼ਾ ਦੇਣ ਦੇ ਉਦੇਸ਼ ਦੇ ਨਾਲ ਸਰਕਾਰ ਨੇ ਇੱਕ ਨਵਾਂ ਸਖਤ ਹੱਲ ਪੇਸ਼ ਕੀਤਾ ਹੈ। ਜੇਕਰ ਤੁਹਾਡੇ ਕੋਲ ਪਿਛਲੇ ਤਿੰਨ ਮਹੀਨਿਆਂ ਤੋਂ ਈ ਚਲਾਨ ਦੀ ਰਕਮ ਬਕਾਇਆ ਹੈ ਜੋ ਤੁਸੀਂ ਅਦਾ ਨਹੀਂ ਕੀਤੀ ਹੈ, ਤਾਂ ਤੁਹਾਡਾ ਡਰਾਈਵਿੰਗ ਲਾਇਸੈਂਸ ਜਲਦੀ ਹੀ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੁਆਰਾ ਮੁਅੱਤਲ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਕੋਲ ਇੱਕ ਵਿੱਤੀ ਸਾਲ ਦੇ ਵਿੱਚ ਲਾਲ ਸਿਗਨਲ ਜੰਪ ਕਰਨ ਜਾਂ ਖਤਰਨਾਕ ਡਰਾਈਵਿੰਗ ਕਰਨ ਦੇ ਲਈ ਤਿੰਨ ਚਲਾਨ ਨੇ, ਤਾਂ ਤੁਹਾਡਾ ਲਾਇਸੈਂਸ ਘੱਟੋ ਘੱਟ ਤਿੰਨ ਮਹੀਨਿਆਂ ਦੇ ਲਈ ਜ਼ਬਤ ਕੀਤਾ ਜਾ ਸਕਦਾ ਹੈ। ਤਾਂ ਦੱਸ ਦਈਏ ਕਿ ਸਖਤ ਨਿਯਮ ਜਿਹੜੇ ਨੇ ਅੱਜ ਤੋਂ ਲਾਗੂ ਹੋ ਜਾਣਗੇ, ਤਾਂ ਜਿਸ ਤੋਂ ਬਾਅਦ ਤੁਸੀਂ ਅਗਰ ਅਜਿਹੀ ਕੋਈ ਗਲਤੀ ਕਰਦੇ ਹੋ ਤਾਂ ਤੁਹਾਨੂੰ ਜਿਹੜਾ ਉਹ ਡਰਾਈਵਿੰਗ ਲਾਇਸੈਂਸ ਜਿਹੜਾ ਤੁਹਾਡਾ ਕੈਂਸਲ ਕੀਤਾ ਜਾ ਸਕਦਾ ਹੈ। ਤੇ ਤੁਸੀਂ ਇਸ ਪੂਰੀ ਖਬਰ ਨੂੰ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਸਰਕਾਰ ਨੇ ਸਖਤ ਨਿਯਮ ਇਸ ਲਈ ਲਿਆਂਦਾ ਹੈ ਕਿਉਂਕਿ ਸਰਕਾਰ ਨੇ ਦੇਖਿਆ ਕਿ ਈ ਚਲਾਨ ਦੀ ਰਕਮ ਦਾ ਸਿਰਫ ਚਾਲੀ ਪ੍ਰਤੀਸ਼ਤ ਹੀ ਵਸੂਲਿਆ ਗਿਆ, ਤੇ ਸਖਤ ਕਾਨੂੰਨ ਨਾ ਸਿਰਫ ਤੁਹਾਡੇ ਡਰਾਈਵਿੰਗ ਲਾਇਸੈਂਸ ਨੂੰ ਖਤਰੇ ਵਿੱਚ ਪਾਉਣਗੇ, ਸਗੋਂ ਸੂਤਰਾਂ ਦਾ ਕਹਿਣਾ ਕਿ ਸਰਕਾਰ ਇੱਕ ਰਣਨੀਤੀ ਤਿਆਰ ਕਰ ਰਹੀ ਹੈ ਜਿਸ ਦੇ ਵਿੱਚ ਪਿਛਲੇ ਵਿੱਤੀ ਸਾਲ ਤੋਂ ਘੱਟ ਤੋਂ ਘੱਟ ਦੋ ਲੰਬਿਤ ਚਲਾਨ ਹੋਣ ਤੇ ਵੱਧ ਬੀਮਾ ਪ੍ਰੀਮੀਅਮ ਜੋੜਨ ਦੀ ਯੋਜਨਾ ਹੈ। ਹੁਣ ਕੁਝ ਵਾਹਨ ਮਾਲਕਾਂ ਨੇ ਦੇਰੀ ਦੇ ਨਾਲ ਅਲਰਟ ਜਾਂ ਗਲਤ ਚਲਾਨ ਕਾਰਨ ਜੁਰਮਾਨਾ ਨਹੀਂ ਭਰਿਆ। ਅਜਿਹੇ ਮਾਮਲਿਆਂ ਦੇ ਲਈ ਸਰਕਾਰ ਇੱਕ ਵਿਆਪਕ ਸਟੈਂਡਰਡ ਆਪਰੇਟਿੰਗ ਪ੍ਰਕਿਰਿਆ ਲਿਆਉਣ ਦੀ ਯੋਜਨਾ ਬਣਾ ਰਹੀ ਹੈ, ਜਿਸ ਦੇ ਵਿੱਚ ਕੈਮਰਿਆਂ ਦੇ ਲਈ ਘੱਟੋ-ਘੱਟ ਵਿਸ਼ੇਸ਼ਤਾਵਾਂ ਤੇ ਵਾਹਨ ਮਾਲਕਾਂ ਜਾਂ ਡਰਾਈਵਰਾਂ ਨੂੰ ਹਰ ਮਹੀਨੇ ਬਕਾਇਆ ਚਲਾਨਾਂ ਬਾਰੇ ਚੇਤਾਵਨੀਆਂ ਭੇਜਣਾ ਸ਼ਾਮਿਲ ਹੈ, ਤੇ ਜਦੋਂ ਤੱਕ ਭੁਗਤਾਨ ਨਹੀਂ ਕੀਤਾ ਜਾਂਦਾ। ਸੋ ਰਿਕਵਰੀ ਦਰਾਂ ਵੀ ਵੱਖੋ-ਵੱਖ ਸੂਬਿਆਂ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦਿੱਲੀ ਦੇ ਵਿੱਚ ਇਹ ਰਿਕਵਰੀ ਦਰ ਚਲਾਨਾਂ ਦੀ ਸਭ ਤੋਂ ਘੱਟ ਨਜ਼ਰ ਆਈ ਹੈ।